ਤੁਸੀਂ ਕਿਸੇ ਸਿਮਰਨ ਕਰਨ ਵਾਲੇ ਨੂੰ ਰੋਜ਼ ਹੱਥ ਜੋੜ ਕੇ ਜੀ ਕਹਿੰਦੇ ਰਹੇ ਹੋ, ਉਹ ਜਿਹੜਾ ਦਿਹਾੜੀਦਾਰ ਰੱਖਿਆ ਸੀ ਨਾਮ ਜਪਣ ਵਾਲਾ, ਉਹਨੂੰ ਜੀ ਕਹਿ ਕੇ ਬੁਲਾਉਂਦੇ। ਲਓ ਭਗਤ ਜੀ, ਤੁਸੀਂ ਵੀ ਮਾਇਆ ਲਓ। ਨਾਮ ਜਪਣ ਵਾਲੇ ਨੂੰ ਜੀ ਕਹਿਣ ਵਾਲਿਆ, ਇੰਨਾ ਕੁ ਤੇਰਾ ਕਰਮ ਤੈਨੂੰ ਰੱਬ ਦੀ ਦਰਗਾਹ ਵਿੱਚ ਛਡਾ ਦੇਗਾ। ਤੇਰੀ ਬੰਦਗੀ ਨਹੀਂ ਹੈ, ਪਰ ਬੰਦਗੀ ਕਰਨ ਵਾਲੇ ਨੂੰ ਜੀ ਕਹਿਣ ਨਾਲ ਵੀ ਬੰਦਾ ਮੁਕਤ ਹੋ ਜਾਂਦਾ। ਇਹਦਾ ਮੈਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚੋਂ ਇੱਕ ਪੰਕਤੀ ਕਹਿ ਕੇ ਮੋਹਰ ਲਾਵਾਂਗਾ, ਇਹ ਸੱਚਾਈ ਹੈ। ਇਹਨੂੰ ਮਹਾਰਾਜ ਕਹਿੰਦੇ, ਨਾਉ ਧਿਆਇਨ ਤਿਨ ਧਨ ਪੱਲੇ, ਜਿਨੀ ਨਾਮ ਜਪਿਆ। ਨਾਉ ਧਿਆਇਨ ਤਿਨ ਧਨ ਪੱਲੇ, ਨਾਨਕ ਕਾ ਧਨ ਏਈ, ਜੇ ਕੋ ਜੀਉ ਕਹੇ ਉਹਨਾਂ ਨੂੰ, ਤਾਂ ਜਮ ਕੀ ਤਲਬ ਨਾ ਹੋਈ। ਭਾਈ ਉਹਨਾਂ ਨੂੰ ਕੋਈ ਜੀ ਕਹਿ ਕੇ ਬੁਲਾ ਲੈ, ਜਮ ਤਲਬ ਨਹੀਂ ਕਰ ਸਕਦੇ। ਇਹ ਸੀ ਨਾਮ ਜਪਣ ਵਾਲੇ ਕਰਮ ਕਰਨੇ ਕਿ ਕਰਮ ਰੱਬ ਦੀ ਦਰਗਾਹ 'ਚ ਜਾਂਦੇ ਨੇ। ਜਿੰਨੀ ਦੇਰ ਸਰੀਰ 'ਚ ਕੋਈ ਚੰਗਾ ਕਰਮ ਕਰੀਏ, ਇਹ ਸੀ ਆਪਣੇ ਲਈ ਵਿਚਾਰ। ਹੁਣ 2 ਮਿੰਟ ਧਿਆਨ ਦਿਓ। ਸਰੀਰ ਚਲਾ ਗਿਆ, ਆਤਮਾ ਰੱਬ ਦੀ ਦਰਗਾਹ ਚਲੀ ਗਈ, ਸਰੀਰ ਘਰ ਵਾਲਿਆਂ ਸੰਸਕਾਰ ਕਰ ਦਿੱਤਾ, ਫਿਰ ਆ ਇਕੱਠ ਕਿਉਂ? ਇੱਕ ਨੰਬਰ ਤੇ ਅੰਤਮ ਅਰਦਾਸ ਗੁਰੂ ਦੀ ਮਰਿਆਦਾ ਹੈ। ਇਹ ਕੋਈ ਰੀਤੀ ਰਿਵਾਜ ਰਸਮ ਨਹੀਂ ਹੈ। ਰੀਤੀ ਰਿਵਾਜ ਰਸਮਾਂ ਹਰ ਇਲਾਕੇ ਦੀਆਂ ਵੱਖਰੀਆਂ ਨੇ, ਬਦਲ ਜਾਂਦੀਆਂ ਨੇ। 100-200 ਕਿਲੋਮੀਟਰ ਬਾਅਦ ਰੀਤੀ ਰਿਵਾਜ ਬਦਲ ਜਾਂਦੇ ਨੇ। ਅੰਤਮ ਅਰਦਾਸ ਕੋਈ ਰੀਤੀ ਰਿਵਾਜ ਨਹੀਂ, ਇਹ ਗੁਰੂ ਦੀ ਦਿੱਤੀ ਸਾਡੇ ਲਈ ਮਰਿਆਦਾ ਹੈ। ਔਰ ਯਾਦ ਰੱਖਿਓ, ਅਰਦਾਸ ਰੱਬ ਦੀ ਦਰਗਾਹ ਵਿੱਚ ਜ਼ਰੂਰ ਛੁਡਾ ਦਿੰਦੀ ਹੈ। ਤੁਸੀਂ ਪੜ੍ਹੇ ਲਿਖੇ ਬੈਠੇ ਹੋ, ਪੰਜ ਬੰਦੇ ਜਾ ਕੇ ਥਾਣੇ ਵਿੱਚ ਕਿਸੇ ਦੀ ਗਵਾਹੀ ਦੇ ਦੇਣ, ਥਾਣੇਦਾਰ ਨੂੰ ਬੰਦਾ ਛੱਡਣਾ ਪੈਂਦਾ ਹੈ। ਜ਼ਿਮੀਂਦਾਰ ਬੰਦਾ ਕੋਈ ਜ਼ਮੀਨ ਕਿੱਲਾ ਜਾ ਕੇ ਜੱਜ ਦੇ ਜ਼ਮਾਨਤ ਰੱਖ ਦੇ, ਜਿਹਦੇ ਸਿਰ ਤੇ ਕਤਲ ਦਾ ਦੋਸ਼ ਹੈ, ਜੱਜ ਨੂੰ ਉਹਨੂੰ ਵੀ ਜ਼ਮਾਨਤ ਦੇਣੀ ਪੈਂਦੀ ਕਿ ਉਹਨੇ ਜ਼ਮੀਨ ਦਾ ਕਿੱਲਾ ਰੱਖਤਾ ਜ਼ਮਾਨਤ। ਜਪਣ ਵਾਲਾ ਕੋਈ ਅਰਦਾਸ ਕਰਨ ਵਾਲਾ ਹੋਵੇ, ਕਿਸੇ ਜਪਣ ਵਾਲਿਆਂ ਦੀ ਅਰਦਾਸ ਗੁਰੂ ਦੇ ਚਰਨਾਂ 'ਚ ਚਲ ਜਾਏ, ਕਰਮ ਛੁੱਟ ਜਾਂਦੇ ਨੇ। ਅਰਦਾਸ ਬਹੁਤ ਵੱਡੀ ਚੀਜ਼ ਹੈ। ਦੂਜੀ ਗੱਲ, ਸਾਡਾ ਸਮਾਜਿਕ ਫਰਜ਼ ਹੈ। ਜਿਸ ਮਾਂ ਪਿਓ ਨੇ ਸਾਨੂੰ ਜਨਮ ਦਿੱਤਾ ਹੈ, ਪੁੱਤਰ ਧੀਆਂ ਪਰਿਵਾਰ ਬੱਚਿਆਂ ਨੂੰ ਪਾਲਿਆ, ਉਹ ਬੱਚਿਆਂ ਦਾ ਫਰਜ਼ ਹੈ ਸਮਾਜਿਕ ਤੌਰ ਤੇ ਸਰੀਰ 'ਚ ਰਹਿੰਦਿਆਂ ਉਹ ਸੇਵਾ ਵੀ ਕਰਨ। ਤੇ ਸੱਜਣੋ, ਆ ਵੀ ਜਿਹੜਾ ਇਕੱਠ ਕੀਤਾ, ਇਹ ਸਮਾਜਿਕ ਫਰਜ਼ ਹੈ ਸਾਡਾ, ਇਹ ਸਮਾਜਿਕ ਤੌਰ ਤੇ ਹੈ। ਇੱਕ ਚੀਜ਼ ਧਿਆਨ ਵਿੱਚ ਰੱਖਿਓ, ਜਿਸ ਮਾਂ ਪਿਓ ਨੇ ਜਨਮ ਦਿੱਤਾ ਹੈ, ਉਸ ਮਾਂ ਪਿਓ ਦੀ ਸੇਵਾ ਦਾ ਵੀ ਫਲ ਮਿਲਦਾ ਹੈ, ਸਭ ਤੋਂ ਵੱਡੀ ਸੇਵਾ। ਔਰ ਮੈਂ ਕਈ ਵਾਰ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ 'ਚ ਵੀ ਆਇਆ, ਸਭ ਤੋਂ ਵੱਡਾ ਪਾਪ ਪਤਾ ਕੀ ਹੈ? ਜਨਮ ਦੇਣ ਵਾਲੇ ਮਾਂ ਪਿਓ ਨਾਲ ਝਗੜਾ ਕਰਨਾ। ਸਭ ਤੋਂ ਵੱਡੀ ਸੇਵਾ ਜਨਮ ਦੇਣ ਵਾਲੇ ਮਾਂ ਪਿਓ ਦੀ ਸੇਵਾ ਕਰਨੀ। ਪਰਿਵਾਰ ਵਾਲਿਆਂ ਸੇਵਾ ਕੀਤੀ ਹੈ, ਬੀਬੀ ਸੁਖਚੈਨ ਕੌਰ ਜੀ, ਭਾਈ ਲਖਵਿੰਦਰ ਸਿੰਘ ਜੀ, ਪਾਤਸ਼ਾਹ ਕਿਰਪਾ ਬਖਸ਼ਿਸ਼ ਕਰਨ। ਇਹਨਾਂ ਨੇ ਵਾਕਿਆ ਕਹਿੰਦੇ ਤਨੋਂ ਮਨੋਂ ਸੇਵਾ ਕੀਤੀ। ਭਾਈ ਜਿੰਨੀ ਸੇਵਾ ਕੀਤੀ ਉਹ ਵਿਅਰਥ ਨਹੀਂ ਜਾਣ ਵਾਲੀ, ਉਹ ਜ਼ਰੂਰ ਦਰਗਾਹ 'ਚ ਲਿਖੀ ਜਾਂਦੀ ਹੈ। ਆਪਣੇ ਬਜ਼ੁਰਗਾਂ ਦੀ ਸੇਵਾ ਕਰਨੀ ਸਭ ਤੋਂ ਵੱਡਾ ਪੁੰਨ ਹੈ ਤੇ ਸਭ ਤੋਂ ਵੱਡਾ ਪਾਪ ਜਨਮ ਦੇਣ ਵਾਲਿਆਂ ਨਾਲ ਝਗੜਾ ਕਰਨਾ। ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨ ਕੇ ਜਣੇ ਵਡੀਰੇ ਤੁਮ ਹੋ ਤਿਨ ਸਿਉ ਝਗਰਤ ਪਾਪ। ਸੱਜਣੋ, ਮਾਂ ਪਿਓ ਜਦੋਂ ਚਲੇ ਜਾਂਦੇ ਨਾ ਦੁਨੀਆ ਤੋਂ, ਬੰਦੇ ਨੂੰ ਕਦਰ ਹੀ ਉਦੋਂ ਪਤਾ ਲੱਗਦੀ ਵੀ ਪਿਓ ਕੀ ਹੁੰਦਾ ਹੈ। ਆਪਾਂ ਕਈ ਵਾਰ ਕਹਿ ਦਿੰਦੇ ਆ ਪਿਓ ਦੇ ਹੁੰਦਿਆਂ ਬਹੁਤ ਕੁਝ ਬੰਦੇ ਨੂੰ ਮਿਲਦਾ ਹੈ, ਬੜਾ ਮਾਣ ਹੁੰਦਾ ਹੈ। ਸਮਾਜ ਦੀ ਕਹਾਵਤ ਹੈ, ਜਿਹੜੀ ਚੀਜ਼ ਦਾ ਝਗੜਾ ਪੈ ਜਾਏ ਬੰਦਾ ਪਹਿਲਾਂ ਪਿਓ ਦਾ ਨਾਮ ਲੈਂਦਾ, ਤੇਰੇ ਪਿਓ ਦੀ ਹੈ। ਇਹਦਾ ਮਤਲਬ ਪਿਓ ਦੀ ਹਰ ਚੀਜ਼ ਉੱਤੇ ਅਧਿਕਾਰ ਹੈ। ਔਰ ਜਦੋਂ ਪਿਓ ਦੁਨੀਆ ਤੋਂ ਚਲਿਆ ਜਾਂਦਾ ਹੈ, ਉਦੋਂ ਕੱਲਾ ਪੁੱਤਰਾਂ ਨੂੰ ਨਹੀਂ ਘਾਟਾ ਪੈਂਦਾ, ਪੁੱਤਾਂ ਨਾਲੋਂ ਵੱਧ ਧੀਆਂ ਨੂੰ ਘਾਟਾ ਪੈਂਦਾ। ਆਪਾਂ ਸਮਾਜਿਕ ਤੌਰ ਤੇ ਬੈਠੇ ਆ, ਜਿੰਨੀ ਦੇਰ ਮਾਂ ਪਿਓ ਜਿਉਂਦੇ ਨੇ, ਧੀਆਂ ਆਪਣੇ ਸਹੁਰੇ ਘਰ ਤੋਂ ਜਦੋਂ ਪੇਕੇ ਆਉਂਦੀਆਂ ਨੇ, ਕਦੇ ਨਹੀਂ ਕਹਿੰਦੀਆਂ ਮੈਂ ਭਰਾਵਾਂ ਦੇ ਘਰ ਚੱਲੀ ਐ, ਭਰਜਾਈ ਦੇ ਘਰ ਚੱਲੀ, ਨਹੀਂ, ਉਹ ਕਹਿੰਦੀ ਮੇਰੇ ਪਿਓ ਦਾ ਘਰ ਹੈ। ਔਰ ਧੀਆਂ ਬੜੇ ਮਾਣ ਨਾਲ ਘਰ ਚ ਆਉਣਗੀਆਂ। ਜਿੰਨੀ ਦੇਰ ਮਾਂ ਪਿਓ ਜਿਉਂਦੇ, ਆਪੇ ਆ ਕੇ ਘਰ ਦੇ ਕਮਰੇ ਵੀ ਖੋਲ ਲੈਣਗੀਆਂ, ਅਲਮਾਰੀ ਵੀ ਪਿਓ ਦੀ ਖੋਲ ਲੈਣਗੀਆਂ, ਆਪਣੇ ਅਧਿਕਾਰ ਨਾਲ ਰਸੋਈ ਵਿੱਚ ਵੀ ਆਪ ਚਾਹ ਪਾਣੀ ਰੋਟੀ ਬਣਾ ਲੈਣੀ, ਮੇਰੇ ਪਿਓ ਦਾ ਘਰ ਹੈ। ਜਿੱਦਣ ਮਾਂ ਪਿਓ ਚਲੇ ਜਾਂਦੇ ਨੇ, ਅਸਲ ਵਿੱਚ ਉਦਣ ਧੀਆਂ ਲਈ ਪੇਕੇ ਪਰਾਏ ਹੁੰਦੇ ਨੇ। ਉਸ ਦਿਨ ਤੋਂ ਬਾਅਦ ਧੀਆਂ ਡਰਾਇੰਗ ਰੂਮ 'ਚ ਬਹਿ ਕੇ ਮੁੜ ਜਾਂਦੀਆਂ, ਹੌਸਲਾ ਨਹੀਂ ਪੈਂਦਾ ਅੰਦਰ ਵੜਨ ਦਾ, ਜਿੱਥੇ ਮਰਜ਼ੀ ਘਰ 'ਚ ਵੜ ਜਾ। ਪਿਓ ਤੇ ਬੜਾ ਮਾਣ ਹੁੰਦਾ ਹੈ। ਇਹਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ, ਬਾਲ ਕੰਨਿਆ ਕੋ ਬਾਪ ਪਿਆਰਾ, ਭਾਈ ਕੋ ਅਤ ਭਾਈ। ਧੀ ਨੂੰ ਪਿਓ ਤੇ ਮਾਣ ਹੁੰਦਾ ਹੈ। ਔਰ ਸੱਜਣੋ, ਜਿੰਨੀ ਦੇਰ ਮਾਂ ਪਿਓ ਜਿਉਂਦੇ ਨੇ, ਧੀਆਂ ਅਧਿਕਾਰ ਰੱਖਦੀਆਂ, ਮੇਰੀ ਮਾਂ ਦਾ ਘਰ ਹੈ, ਮੇਰੇ ਪਿਓ ਦਾ ਘਰ ਹੈ। ਇਹ ਉਹਦੇ ਸਮਾਜਿਕ ਰਿਸ਼ਤਿਆਂ ਕਰਕੇ ਆਪਾਂ ਇਕੱਠੇ ਹੋਏ। ਤੇ ਬਾਕੀ ਪਿਓ ਗਿਆ ਹੀ ਬਾਅਦ ਚ ਬੰਦੇ ਨੂੰ ਪਤਾ ਲੱਗਦਾ ਵੀ ਪਿਓ ਕੀ ਹੁੰਦਾ ਹੈ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਨਾ ਥੱਪੜ ਮਾਰਿਆ ਪਿਤਾ ਮਹਿਤਾ ਕਾਲੂ ਜੀ ਨੇ। ਮਹਾਰਾਜ ਬੱਚੇ ਥੋੜੀ ਸੀ ਉਦੋਂ, ਜਵਾਨੀ 'ਚ ਪੈਰ ਰੱਖ ਰਹੇ ਸੀ। ਰਾਏ ਬੁਲਾਰ ਤਲਵੰਡੀ ਦਾ ਨਵਾਬ ਗੁਰੂ ਨਾਨਕ ਸਾਹਿਬ ਨੂੰ ਰੱਬ ਮੰਨਦਾ ਸੀ।
ਪੰਡਤ ਹਰਦਿਆਲ ਗੁਰੂ ਨਾਨਕ ਸਾਹਿਬ ਨੂੰ ਰੱਬ ਮੰਨਦੇ ਸੀ। ਜਦੋਂ ਸਾਰਿਆਂ ਦੇ ਸਾਹਮਣੇ ਥੱਪੜ ਮਾਰਿਆ, ਦੂਰੋਂ ਆਉਂਦਿਆਂ ਵੇਖ ਕੇ ਮਰਦਾਨੇ ਨੇ ਕਿਹਾ ਸੀ, ਮਹਾਰਾਜ ਪਾਸੇ ਹੋ ਜਾਓ, ਤੁਹਾਡੇ ਪਿਤਾ ਜੀ ਬਹੁਤ ਗੁੱਸੇ ਵਿੱਚ ਆ। ਮਹਾਰਾਜ ਖੜੇ ਰਹੇ, ਲੋਕੀ ਇਕੱਠੇ ਹੋ ਗਏ। ਸਭ ਦੇ ਸਾਹਮਣੇ ਗੁਰੂ ਨਾਨਕ ਸਾਹਿਬ ਦੇ ਆਉਂਦਿਆਂ ਥੱਪੜ ਮਾਰਿਆ ਪਿਤਾ ਮਹਿਤਾ ਕਾਲੂ ਨੇ, ਤੇ ਪਾਤਸ਼ਾਹ ਚੁੱਪ ਖੜੇ ਰਹੇ। ਇਸ ਤੋਂ ਬਾਅਦ ਕਿ ਦੂਜਾ ਥੱਪੜ ਮਾਰਨ ਨੂੰ ਬੇਬੇ ਨਾਨਕੀ ਨੇ ਹੱਥ ਫੜ ਲਿਆ। ਤੇ ਮੇਰਾ ਵਿਸ਼ਵਾਸ ਹੈ, ਆਪਾਂ ਵੇਖਦੇ ਸਮਾਜ, ਪਿਓ ਦਾ ਹੱਥ ਪੁੱਤ ਦੇ ਤਾਂ ਥੱਪੜ ਮਾਰ ਸਕਦਾ, ਪਰ ਕਿਸੇ ਪਿਓ ਦੇ ਹੱਥ 'ਚ ਤਾਕਤ ਨਹੀਂ ਉਹ ਧੀ ਤੇ ਥੱਪੜ ਮਾਰਦਾ। ਜਦੋਂ ਬੇਬੇ ਨਾਨਕੀ ਨੇ ਹੱਥ ਫੜਿਆ ਨਾ, ਇੱਕਦਮ ਗੁੱਸਾ ਸ਼ਾਂਤ ਹੋ ਗਿਆ। ਧੀ ਨੇ ਹੱਥ ਫੜਿਆ, ਪਿਓ ਦਾ ਗੁੱਸਾ ਸ਼ਾਂਤ ਹੋ ਗਿਆ। ਲੈ ਗਏ ਆਪਣੇ ਪਿਓ ਨੂੰ ਖਿੱਚ ਕੇ। ਲੋਕੀ ਵੇਖ ਕੇ ਕੋਈ ਹੱਸ ਰਿਹਾ, ਕੋਈ ਗੱਲਾਂ ਕਰਦਾ। ਮਰਦਾਨੇ ਹੱਥ ਜੋੜ ਕੇ ਕਿਹਾ, ਮਹਾਰਾਜ ਮੈਂ ਕਹਿੰਦਾ ਸੀ ਤੁਹਾਨੂੰ ਪਾਸੇ ਹੋ ਜਾਓ, ਤੁਸੀਂ ਗਏ ਨਹੀਂ। ਸਭ ਦੇ ਸਾਹਮਣੇ ਇੰਨੀ ਬੇਇੱਜ਼ਤੀ ਹੋਈ ਹੈ, ਸਭ ਦੇ ਸਾਹਮਣੇ ਤੁਹਾਡੇ ਥੱਪੜ ਮਾਰਿਆ ਪਿਤਾ ਜੀ ਨੇ, ਕਿੰਨੀ ਬੇਇੱਜ਼ਤੀ ਹੋਈ। ਮੇਰੇ ਗੁਰੂ ਨਾਨਕ ਸਾਹਿਬ ਜੀ ਨੇ ਪਤਾ ਕੀ ਕਿਹਾ? ਕਹਿੰਦੇ ਉਹ ਮਰਦਾਨਿਆ, ਨਹੀਂ ਉਹ ਨਹੀਂ, ਪਿਓ ਪੁੱਤ ਦੇ ਥੱਪੜ ਮਾਰੇ ਕਦੇ ਪੁੱਤ ਦੀ ਬੇਇੱਜ਼ਤੀ ਨਹੀਂ ਹੁੰਦੀ। ਕੋਈ ਹੋਰ ਥੱਪੜ ਮਾਰੇ ਬੇਇੱਜ਼ਤੀ ਹੋ ਸਕਦੀ ਹੈ? ਪਿਓ ਪੁੱਤ ਦੇ ਥੱਪੜ ਮਾਰੇ ਕਦੇ ਪੁੱਤ ਦੀ ਬੇਇੱਜ਼ਤੀ ਨਹੀਂ ਹੁੰਦੀ। ਤੇ ਪਾਤਸ਼ਾਹ ਨੇ ਕਿਹਾ, ਜੇ ਪਿਤਾ ਮਹਿਤਾ ਕਾਲੂ ਜੀ ਇੱਕ ਹੋਰ ਥੱਪੜ ਮਾਰ ਦਿੰਦੇ ਤਾਂ ਵੀ ਮੈਂ ਇੰਤਜ਼ਾਰ ਵਿੱਚ ਖੜਾ ਸੀ, ਦੂਜੀ ਗੱਲ ਤੇ ਵੀ ਥੱਪੜ ਮਾਰਨ। ਮਰਦਾਨਿਆ, ਪਿਓ ਥੱਪੜ ਮਾਰੇ ਪੁੱਤ ਦੀ ਕਦੇ ਬੇਇੱਜ਼ਤੀ ਨਹੀਂ ਹੁੰਦੀ। ਕਹਿੰਦੇ ਮਹਾਰਾਜ ਲੋਕੀ ਤੁਹਾਨੂੰ ਰੱਬ ਮੰਨਦੇ ਨੇ। ਮਹਾਰਾਜ ਨੇ ਕਿਹਾ ਮੰਨੀ ਜਾਣ। ਅੱਜ ਇਹ ਵੀ ਗੱਲ ਸਿੱਧ ਹੋ ਗਈ ਕਿ ਸੱਜਣੋਂ ਦੁਨੀਆ ਭਾਵੇਂ ਰੱਬ ਮੰਨਦੀ ਹੈ, ਪਰ ਗੁਰੂ ਨਾਨਕ ਸਾਹਿਬ ਦੇ ਪਿਤਾ ਜੀ ਨੇ ਥੱਪੜ ਮਾਰਿਆ, ਇਹ ਵੀ ਅੱਜ ਸਿੱਧ ਹੋ ਗਿਆ, ਜੇ ਪਿਓ ਰੱਬ ਦਾ ਵੀ ਹੋਵੇ ਥੱਪੜ ਰੱਬ ਦੇ ਵੀ ਮਾਰ ਸਕਦਾ ਹੈ। ਪਿਓ ਦੀ ਇੰਨੀ ਵੱਡੀ ਹਸਤੀ ਹੈ, ਜੇ ਪਿਓ ਰੱਬ ਦਾ ਵੀ ਹੋਵੇ ਨਾ, ਰੱਬ ਦੇ ਵੀ ਥੱਪੜ ਮਾਰ ਸਕਦਾ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸਾਨੂੰ ਇਹ ਗੱਲ ਸਿਖਾਈ ਕਿ ਪਿਓ ਦੀ ਕੀ ਕਦਰ ਹੈ, ਕੀ ਅਹਿਮੀਅਤ ਹੈ, ਕੀ ਅਹੁਦਾ ਹੈ। ਆਪਣੇ ਮਾਂ ਪਿਓ ਦਾ ਆਪਾਂ ਸਤਿਕਾਰ ਕਰੀਏ, ਸੇਵਾ ਕਰੋ। ਕਈ ਵਾਰ ਮੈਨੂੰ ਸਵਾਲ ਆਉਂਦੇ ਨੇ, ਕਿਉਂ ਲੋਕੀ katha ਸੁਣਦੇ ਨੇ ਫਿਰ ਸਵਾਲ ਕਰਦੇ, ਕਹਿੰਦੇ ਜੀ ਕਈ ਵਾਰ ਮਾਂ ਪਿਓ ਨਾਲ ਨਹੀਂ ਬਣਦੀ। ਤਾਂ ਮੈਂ ਇੱਕੋ ਜਵਾਬ ਦਿੰਦਾ ਹੁੰਦਾ, ਨਹੀਂ ਬਣਦੀ ਚੁੱਪ ਕਰ ਜਾਓ, ਵਿਚਾਰ ਨਹੀਂ ਰਲਦੀ ਚੁੱਪ ਕਰ ਜਾਓ, ਥੋੜਾ ਪਾਸੇ ਹੋ ਜਾਓ, ਪਰ ਜਨਮ ਦੇਣ ਵਾਲਿਆਂ ਨਾਲ ਝਗੜਾ ਨਹੀਂ ਕਰੀਦਾ, ਨਰਾਦਰੀ ਨਹੀਂ ਕਰੀਦੀ, ਉਹ ਸਭ ਤੋਂ ਵੱਡਾ ਪਾਪ ਹੈ। ਜਨਮ ਦੇਣ ਵਾਲਿਆਂ ਅੱਗੇ ਕਦੇ ਨਹੀਂ ਬੋਲੀਦਾ, ਚੁੱਪ ਕਰ ਜਾਈਦਾ, ਇਹ ਸਭ ਤੋਂ ਵੱਡਾ ਪੁੰਨ ਹੈ। ਆਓ ਸਾਧ ਸੰਗਤ, ਅੱਜ ਇਹ ਸਮੁੱਚਾ ਪਰਿਵਾਰ ਭਾਈ ਜਸਵਿੰਦਰ ਸਿੰਘ ਜੀ ਜੋ ਬਹੁਤ ਵੱਡੀ ਸੇਵਾ ਕਰਦੇ, ਕਿਉਂ ਤੁਹਾਨੂੰ ਪਤਾ ਹੈ ਸਾਰਿਆਂ ਨੂੰ, ਤੁਸੀਂ ਇਸ ਇਲਾਕੇ ਦੇ ਰਹਿਣ ਵਾਲੇ ਆ, ਬੜੀਆਂ ਔਖੀਆਂ ਨੇ ਸੇਵਾਵਾਂ, ਕਹਿਣਾ ਸੌਖਾ ਹੈ। ਫਿਰ ਇਸ ਸਮੁੱਚਾ ਪਰਿਵਾਰ ਭਾਈ ਲਖਵਿੰਦਰ ਸਿੰਘ ਜੀ, ਬੀਬੀ ਸੁਖਚੈਨ ਕੌਰ ਜੀ ਔਰ ਸਾਰੀਆਂ ਭੈਣਾਂ, ਪਾਤਸ਼ਾਹ ਕਿਰਪਾ ਬਖਸ਼ਿਸ਼ ਕਰਨ, ਇਹਨਾਂ ਦੀ ਸੇਵਾ ਪ੍ਰਵਾਨ ਹੋਵੇ, ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ ਕਮਲਾਂ 'ਚ ਨਿਵਾਸ ਦੇਣ, ਉਹਦੇ ਲਈ ਆਪਾਂ ਅਰਦਾਸ ਕਰਨੀ। ਹੁਣ ਵਕਤ ਹੋ ਗਿਆ ਅਰਦਾਸ ਦਾ। ਸਭ ਨੂੰ ਬੇਨਤੀ ਹੈ, 5 ਕੁ ਮਿੰਟ ਲਈ ਆਪਣੇ ਮੋਬਾਈਲ ਫੋਨ ਬੰਦ ਕਰ ਦਿਓ। ਕਿਸੇ ਦਾ ਫੋਨ ਅਰਦਾਸ ਵਿੱਚ ਨਹੀਂ ਵੱਜਣਾ ਚਾਹੀਦਾ, ਕਿਉਂ ਜਿਹੜੇ ਕੰਮ ਲਈ ਆਪਾਂ ਆਏ ਆ ਉਹ ਕਰ ਲਈਏ। 5-10 ਮਿੰਟ ਵਿੱਚ ਹੀ ਆਪਾਂ ਸਾਰੀ ਸਮਾਪਤੀ ਕਰਨੀ। ਆਓ ਆਨੰਦ ਸਾਹਿਬ ਪੜ੍ਹੀਏ, ਫਿਰ ਅਰਦਾਸ ਕਰੀਏ। ਸਾਰੀਆਂ ਸੰਗਤਾਂ ਦਾ ਧੰਨਵਾਦ, ਕੋਟਾਨ ਕੋਟ ਸ਼ੁਕਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਆਓ ਰਲ ਕੇ ਆਨੰਦ ਸਾਹਿਬ ਦਾ ਪਾਠ ਕਰੀਏ, ਸਾਰੇ ਪਿਆਰ ਨਾਲ ਪੜ੍ਹਿਓ। ਇੱਕ ਵਾਰ ਸਾਰੀ ਸੰਗਤ ਸੁਰਤੀ ਬਿਰਤੀ ਇਕਾਗਰ ਕਰਕੇ ਆਖੋ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਜ ਸੇਤੀ, ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ, ਤੂੰ ਸਦਾ ਰਹੋ ਹਰਿ ਨਾਲੇ, ਹਰਿ ਨਾਲ ਰਹੋ ਤੂੰ ਮਨ ਮੇਰੇ, ਦੂਖ ਸਭ ਵਿਸਾਰਣਾ। ਅੰਗੀਕਾਰੋ ਕਰੇ ਤੇਰਾ, ਕਾਰਜ ਸਭ ਸਵਾਰਣਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹੈ ਨਾਨਕ ਮਨ ਮੇਰੇ, ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਘਰ ਤਾਂ ਤੇਰੇ ਸਭ ਕਿਛ ਹੈ, ਜਿਸ ਦੇਹਿ ਸੋ ਪਾਵੈ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੈ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹਿ ਨਾਨਕ ਸੱਚੇ ਸਾਹਿਬ, ਕਿਆ ਨਾਹੀ ਘਰ ਤੇਰੇ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਘਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰੂ ਵਿਟੋਂ, ਜਿਸ ਦੀਆਂ ਇਹ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਘਰ ਧਾਰੀਆ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਧੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰਿ ਕੈ ਲਾਗੇ। ਕਹੈ ਨਾਨਕ ਤਹ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਅਨੰਦ ਸੁਣੋ ਵਡ ਭਾਗਿਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ।
ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਤੁਧ ਆਗੈ। ਅਰਦਾਸ।